ਸੋ ਮੈਂ ਕਿਸੇ ਨੂੰ, ਦੇਖੋ, ਟੂ ਬੀ ਵੈਰੀ ਓਨੈਸਟ, ਮੈਂ ਕਹਾਂ ਕਿ 10 ਸਾਲ ਸਾਡੇ ਐਮਪੀ ਨੇ ਕੋਈ ਕੰਮ ਕੀਤਾ ਜਾਂ ਨਹੀਂ ਕੀਤਾ, ਮੈਂ ਇਹਦੇ ਤੇ ਇਹ ਲੁਧਿਆਣਾ ਦੀ ਜਨਤਾ ਦੱਸੇਗੀ ਕਿ ਲੁਧਿਆਣਾ ਦੇ ਐਮਪੀ ਨੇ ਕੰਮ ਕੀਤਾ ਕਿ ਨਹੀਂ ਕੀਤਾ। ਪਰ ਹਾਂ, ਮੈਂ ਇਹ ਜ਼ਰੂਰ ਕਹਿ ਸਕਦਾ ਕਿ ਆਹ ਜਿਹੜੇ ਸਾਰੇ ਲੋਕ ਬੈਠੇ ਨੇ, ਬਲਵਿੰਦਰ ਸਿੰਘ ਜੀ ਤੇ ਆ ਸਾਰੇ ਲੋਕ, ਇਹਨਾਂ ਦੀ ਕਿਰਪਾ ਦੇ ਕਰਕੇ ਮੈਨੂੰ ਲੱਗਦਾ ਲੁਧਿਆਣੇ ਦੀ ਡਿਵੈਲਪਮੈਂਟ ਹੋਈ ਹੈ। ਔਰ ਜੋ ਐਮਪੀ ਸਾਹਿਬ ਨੂੰ ਕਰਨਾ ਚਾਹੀਦਾ ਸੀ, ਐਮਪੀ ਸਾਹਿਬ ਨੇ ਤਾਂ ਲੋਕਾਂ ਦੀ ਇੱਛਾ ਸੀ ਕਿ ਉਹ ਫੋਨ ਹੀ ਚੱਕ ਲੈਣ ਸਾਡਾ, ਉਹ ਨਹੀਂ ਚੱਕੇ ਗਏ। ਪਰ ਮੈਂ ਕਿਸੇ ਪ੍ਰਕਾਰ ਦਾ ਕਿਸੇ ਤੇ ਕੋਈ ਇਲਜ਼ਾਮ ਨਹੀਂ ਲਾਉਣਾ। ਇੱਕ ਨੀਮ, ਫਰੂਟ ਟਰੀਜ਼, ਇਹ ਅਸੀਂ ਹਰ ਸਾਲ ਇੱਕ ਡਰਾਈਵ ਦੇ ਥਰੂ ਇਹ 1 ਲੱਖ ਦੇ ਕਰੀਬ ਅਸੀਂ, ਕਿਉਂਕਿ ਬਹੁਤ ਸਾਰੀ ਇੰਡਸਟਰੀ ਲੱਗੀ ਹੈ, ਬਹੁਤ ਸਾਰਾ ਇਨਫਰਾਸਟ੍ਰਕਚਰ, ਬਹੁਤ ਸਾਰੀਆਂ ਨਵੀਆਂ ਡਿਵੈਲਪਮੈਂਟਸ ਜਿਹੜੀਆਂ ਸਾਡੀਆਂ ਕਲੋਨੀਆਂ ਹੋਈਆਂ, ਉਹਨਾਂ ਕਰਕੇ ਸਾਡੇ ਦਰਖਤ ਜਿਹੜੇ ਹੈ ਉਹ ਪੱਟਣੇ ਪਏ। ਪਰ ਮੈਨੂੰ ਲੱਗਦਾ ਕਿ ਲੁਧਿਆਣਾ ਨੂੰ 1 ਲੱਖ ਦਰਖਤਾਂ ਦੀ ਜਿਹੜੇ ਪੁਰਾਣਾ ਐਨਵਾਇਰਮੈਂਟ ਕ੍ਰੀਏਟ ਕਰਨ ਵਾਸਤੇ ਹਰ ਸਾਲ ਨਵੇਂ 1 ਲੱਖ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੇ ਦਰਖਤ ਲਾਵਾਂਗੇ। ਨਾਲ ਹੀ ਨਾਲ ਅਸੀਂ ਜਲ ਸ਼ਕਤੀ ਡਿਪਾਰਟਮੈਂਟ ਨਾਲ ਗੱਲ ਕਰਕੇ ਲੋਕਲ ਇੰਡਸਟਰੀ ਨੂੰ ਜਿਹੜਾ ਹੈਗਾ ਸਰਫੇਸ ਵਾਟਰ, ਕੈਨਾਲ ਵਾਟਰ, ਕੋਈ ਐਸੀ ਸਕੀਮ ਬਣਾਵਾਂਗੇ ਉਹਨਾਂ ਨਾਲ ਗੱਲ ਕਰਕੇ, ਤਾਂ ਜੋ ਜਿਹੜੀ ਲੋਕਲ ਇੰਡਸਟਰੀ ਹੈ, ਜਿਹੜਾ ਗਰਾਊਂਡ ਵਾਟਰ ਵਰਤਦੀ ਹੈ ਜਾਂ ਇੱਧਰ ਉੱਧਰ ਖਰਾਬ ਹੁੰਦਾ ਉਹਦੇ ਨਾਲ, ਸੋ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ surface water via canal network ਅਸੀਂ ਇਹ ਇੰਤਜ਼ਾਮਾਤ ਕਰਾ ਕੇ ਦਈਏ। ਇਹਦੇ ਨਾਲ ਨਾਲ because of the pollution, pollution ਬਹੁਤ ਜ਼ਿਆਦਾ ਹੈ। ਅਗਰ ਇਹਦੇ 'ਚ ਸੁਧਾਰ ਲਿਆਉਣਾ ਤਾਂ ਸਾਨੂੰ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਸਬਸਿਡੀਜ਼ ਦੇਣੀਆਂ ਹੋਣਗੀਆਂ ਇਲੈਕਟ੍ਰਿਕ ਸੀਐਨਜੀ ਆਟੋਜ਼ ਤੇ। ਔਰ ਮੈਨੂੰ ਲੱਗਦਾ ਕਿ ਅਸੀਂ ਉਹ ਗਵਰਨਮੈਂਟ ਦੀ ਮਦਦ ਦੇ ਨਾਲ ਤੇ ਲੋਕਲ ਇੰਡਸਟਰੀ ਦੀ ਮਦਦ ਦੇ ਨਾਲ, ਈਐਸਆਰ ਦਾ ਫੰਡ ਹੁੰਦਾ ਹੈ, ਅਸੀਂ ਇਸ ਲੁਧਿਆਣਾ ਦੇ ਵਾਸਤੇ ਅਗਰ ਇਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਾਂਗੇ ਜਿਹਦੇ ਰਾਹੀਂ ਜਿਹੜੇ ਨਵੇਂ ਪਾਉਣ ਵਾਲੇ ਆਟੋਜ਼ ਨੇ ਉਹ ਸੀਐਨਜੀ ਤੇ ਹੋਣ ਜਾਂ ਇਲੈਕਟ੍ਰੀਕਲ ਹੋਣ, ਸੋ ਮੈਨੂੰ ਲੱਗਦਾ ਇਹਦੇ ਨਾਲ 5000 ਰੁਪਏ ਦੇ ਲਗਭਗ ਉਸ ਪਰਿਵਾਰ ਨੂੰ ਫਾਇਦਾ ਹੋਏਗਾ। ਇਹ ਵੀ ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਕੰਮ ਕਰਾਂਗੇ। ਇਲੈਕਟ੍ਰੀਕਲ ਵਾਹੀਕਲ ਚਾਰਜਿੰਗ ਨੈਟਵਰਕ, ਆਉਣ ਵਾਲੇ ਸਮੇਂ 'ਚ ਇਹਦਾ ਇਲੈਕਟ੍ਰੀਕਲ ਚਾਰਜੇਸ ਨੈਟਵਰਕ ਅਗਰ ਨਹੀਂ ਬਣਾਵਾਂਗੇ ਤਾਂ ਫਿਰ ਪੋਲਿਊਸ਼ਨ ਕੰਟਰੋਲ ਨਹੀਂ ਕਰ ਸਕਦੇ ਐਨਵਾਇਰਮੈਂਟ ਦੇ। ਸੋ ਹੁਣੇ ਤੋਂ ਹੀ ਸਾਨੂੰ ਇਹ ਤਿਆਰੀ ਕਰਨੀ ਪਏਗੀ, ਕਿਉਂਕਿ ਇਲੈਕਟ੍ਰੀਕਲ ਕਾਰਸ ਆ ਰਹੀਆਂ, ਇਲੈਕਟ੍ਰੀਕਲ ਆਟੋਜ਼ ਆਉਣਗੇ, ਇਲੈਕਟ੍ਰੀਕਲ ਬੱਸਸ ਆਉਣਗੀਆਂ। ਸੋ ਸਾਨੂੰ ਉਹਦਾ ਜਿਹੜਾ ਨੈਟਵਰਕ ਹੈ ਉਹਦੇ ਬਾਰੇ ਹੁਣੇ ਤੋਂ ਚਰਚਾ ਕਰਾਂਗੇ ਤਾਂ ਜੋ ਅਸੀਂ ਐਨਵਾਇਰਮੈਂਟ ਨੂੰ ਬਚਾ ਸਕੀਏ। ਨਾਲ ਹੀ ਨਾਲ 100% Solarization of all government buildings, ਸਾਰੀਆਂ ਸਰਕਾਰੀ ਬਿਲਡਿੰਗਸ ਤੇ ਅਸੀਂ ਸੋਲਰ ਜਿਹੜਾ ਹੈਗਾ ਉਹ ਲਵਾਵਾਂਗੇ। Not only ਸਰਕਾਰੀ ਬਿਲਡਿੰਗਸ, ਅਸੀਂ ਕੋਸ਼ਿਸ਼ ਕਰਾਂਗੇ ਕਿ 50% ਅਸੀਂ ਜਿਹੜੀਆਂ ਕਮਰਸ਼ੀਅਲ ਪ੍ਰਾਈਵੇਟ ਬਿਲਡਿੰਗਸ ਹੈਗੀਆਂ, ਕਿਉਂਕਿ ਆਲਰੇਡੀ ਗਵਰਨਮੈਂਟ ਦੀ ਇਹ ਸਕੀਮ ਹੈਗੀ ਹੈ ਕਿ ਉਹਨਾਂ ਨੂੰ ਸਬਸਿਡੀ ਵੀ ਮਿਲਦੀ ਹੈ, ਫਾਇਦਾ ਵੀ ਹੁੰਦਾ ਹੈ ਔਰ ਸਾਡੀ ਬਹੁਤ ਸਾਰੀ ਬਿਜਲੀ ਦੀ ਬਚਤ ਵੀ ਹੁੰਦੀ ਹੈ। ਅਸੀਂ modern satellite centre, ESI hospital, ਇਹ ਮੈਨੂੰ ਲੱਗਦਾ ਸਾਨੂੰ ਇੰਡਸਟਰੀ ਜ਼ੋਨ 'ਚ ਲਾਉਣਾ, ਇੱਕ ਬਣਾਉਣਾ ਚਾਹੀਦਾ ਸੈਟੇਲਾਈਟ ਸੈਂਟਰ, ਤਾਂ ਜੋ ਜਿਹੜੇ ਮੁਲਾਜ਼ਮ ਦੇ ਵਿਚਾਰੇ ਦੇ ਕੋਈ ਕੰਮ ਵਾਲੇ ਦੇ ਸੱਟ ਵੱਜ ਜਾਂਦੀ ਹੈ ਜਾਂ ਉਹਨੂੰ ਕੋਈ ਐਸੀ ਦਿੱਕਤ ਆ ਜਾਂਦੀ ਹੈ, ਉਹਨੂੰ ਲੁਧਿਆਣਾ ਪਾਰ ਇੱਕ ਸਿਵਲ ਹਸਪੀਟਲ 'ਚ ਲੈ ਕੇ ਆਉਣਾ ਪੈਂਦਾ ਹੈ ਤੇ ਉਦੋਂ ਤੱਕ ਕਈ ਵਾਰੀ ਟ੍ਰੈਫਿਕ ਦੀ ਵਜ੍ਹਾ ਕਰਕੇ, ਕੋਈ ਹੋਰ ਦਿੱਕਤਾਂ ਦੀ ਕਰਕੇ ਅਣਹੋਣੀ ਹੋ ਜਾਂਦੀ ਹੈ। ਸੋ ਅਸੀਂ ਚਾਹਾਂਗੇ ਕਿ ਸੈਟੇਲਾਈਟ ਜਿਹੜਾ ਹਸਪੀਟਲ ਹੈਗਾ ਉਹ ਉੱਥੇ ਇੰਡਸਟਰੀ ਏਰੀਆ ਦੇ ਵਿੱਚ ਬਣੇ, ਤਾਂ ਜੋ ਸਾਡੇ ਮਜ਼ਦੂਰ ਭਰਾਵਾਂ ਨੂੰ ਕਿਸੇ ਨੂੰ ਪਰੇਸ਼ਾਨੀ ਹੋਵੇ ਤਾਂ ਇਮੀਡੀਏਟਲੀ ਉਹ ਸੈਟੇਲਾਈਟ ਉੱਥੇ ਜਿਹੜਾ ਸਾਡਾ ਸੈਂਟਰ ਹੋਏਗਾ ਉੱਥੇ ਪਹੁੰਚ ਜਾਏਗਾ। Upgrade and strengthen the Civil Hospital Ludhiana with establish AIIMS at Ludhiana, on AIIMS at Ludhiana, ਤਾਂ ਜੋ AIIMS ਵਰਗਾ ਅਸੀਂ, either it's a new AIIMS ਔਰ AIIMS ਵਰਗਾ ਜਿਹੜਾ ਸਾਡਾ ਸਿਵਲ ਹਸਪੀਟਲ ਹੈ, ਅਸੀਂ ਇਹਨੂੰ ਵਧੀਆ ਹਸਪਤਾਲ ਆਉਣ ਵਾਲੇ ਸਮੇਂ 'ਚ ਬਣਾਈਏ। ਜੋ ਹੁਣ ਹਾਲਾਤ ਹੈ ਉਰੇ, ਮੈਨੂੰ ਲੱਗਦਾ ਕਿ ਬੇਹੱਦ ਸਾਡੇ ਸਿਵਲ ਹਸਪੀਟਲ ਦੇ ਹਾਲਾਤ ਮਾੜੇ ਹੈ, ਕਿਉਂਕਿ ਜਿਹੜੇ ਗਰੀਬ ਲੋਕ ਹੈ ਵਿਚਾਰੇ, ਉਹ ਸਿਵਲ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਉਂਦੇ ਆ, ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਹੈ। ਇੱਕ ਸਾਡੇ ਮਨ ਦੇ ਵਿੱਚ ਹੈ ਕਿ ਇੱਥੇ Indian Institute of Information Technology ਹੋਣਾ ਚਾਹੀਦਾ ਹੈ, ਟ੍ਰਿਪਲ IT, ਕਿਉਂਕਿ ਵਿਦਆਊਟ ਟ੍ਰਿਪਲ IT ਮੈਨੂੰ ਲੱਗਦਾ ਕਿ ਜਿਹੜੀ ਗਰੋਥ ਹੋਣੀ ਹੈ ਉਹ ਮੁਸ਼ਕਿਲ ਹੈ। ਅਸੀਂ ਇੱਥੇ ਜਿਹੜੇ ਸਾਡੇ ਲੋਕ ਹੈ ਉਹ ਤਿਆਰ ਕਰਾਂਗੇ। ਅਗਰ ਇਹ ਟ੍ਰਿਪਲ IT, ਮੇਰੇ ਖਿਆਲ ਦੇਸ਼ ਦੇ ਅੰਦਰ 26 ਟ੍ਰਿਪਲ IT ਹੈਗੀਆਂ, ਸੋ ਅਸੀਂ ਚਾਹੁੰਦੇ ਹਾਂ ਕਿ ਇੱਕ ਟ੍ਰਿਪਲ IT ਅਸੀਂ ਲੁਧਿਆਣਾ ਦੇ ਵਾਸਤੇ ਲੈ ਕੇ ਆਈਏ ਔਰ ਨਾਲ ਹੀ ਨਾਲ ਅਸੀਂ ਪੀਏਯੂ ਵਾਸਤੇ, ਕਿਉਂਕਿ ਸਾਡੇ ਕੋਲ ਜ਼ਮੀਨ ਬੜੀ ਹੈ, ਆ ਜਿਹੜੀ ਆਰਗੈਨਿਕ ਫਾਰਮਿੰਗ ਵਾਸਤੇ ਰਿਸਰਚ ਸੈਂਟਰ ਵਾਸਤੇ ਕੋਈ ਫੰਡ ਕ੍ਰੀਏਟ ਕਰਾਈਏ, ਤਾਂ ਜੋ ਨਿਰੰਤਰ ਇੱਥੇ ਰਿਸਰਚ ਹੁੰਦੀ ਰਹੇ ਤੇ ਕਿੱਦਾਂ ਅਸੀਂ ਆਰਗੈਨਿਕ ਫਸਲਾਂ ਨੂੰ ਹੋਰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕਰ ਸਕੀਏ ਸਮਾਜ ਦੇ ਅੰਦਰ। ਮੈਨੂੰ ਲੱਗਦਾ ਕਿ ਉਹਦੀ ਬੜੀ ਜ਼ਰੂਰਤ ਹੈਗੀ ਹੈ ਅੱਜ ਦੇ ਇਸ ਮਾਹੌਲ ਦੇ ਵਿੱਚ। ਕਹਾਂਗੇ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਔਰ ਲਗਾਉਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਸੋਲਰਾਈਜੇਸ਼ਨ ਦੇ ਵਿੱਚ ਜਾਣ।
I for infrastructure. ਮੈਂ ਇੱਕ ਗੱਲ ਚਾਹੁੰਦਾ ਕਿ ਲੁਧਿਆਣੇ ਦੀ ਪ੍ਰੈਸ ਦਾ ਬਹੁਤ ਵੱਡਾ ਯੋਗਦਾਨ ਇਸ ਪੰਜਾਬ ਦੇ ਵਿੱਚ ਹੈ। ਮੈਨੂੰ ਲੱਗਦਾ ਕਿ ਲੁਧਿਆਣੇ ਦੀ ਪ੍ਰੈਸ ਤੋਂ ਜਿਹੜੀ ਖਬਰ ਜਾਂਦੀ ਹੈ, ਉਹਦਾ ਬੜਾ ਮਹੱਤਵ ਹੁੰਦਾ ਹੈ, ਚਾਹੇ ਉਹ ਛੋਟਾ ਕੋਈ ਸਾਡਾ ਅਖਬਾਰ ਹੋਵੇ, ਕਿਉਂਕਿ ਇੱਥੋਂ ਫਿਰ ਸਾਰੇ ਪੰਜਾਬ ਦੇ ਵਿੱਚ ਉਹ ਖਬਰ ਮਿਲਦੀ ਹੈ। ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਤੱਕ ਅਸੀਂ ਫੁੱਲੀ ਇਕਵਿਪਡ ਪ੍ਰੈਸ ਕਲੱਬ ਅਸੀਂ ਚੰਗਾ ਨਹੀਂ ਬਣਾ ਸਕੇ। ਆਉਣ ਵਾਲੇ ਸਮੇਂ 'ਚ ਅਸੀਂ ਚੰਗਾ ਇੱਕ ਪ੍ਰੈਸ ਕਲੱਬ ਆਪਦੇ ਲੁਧਿਆਣਾ ਦੇ ਪੱਤਰਕਾਰਾਂ ਦੇ ਵਾਸਤੇ, ਭਰਾਚਾਰੇ ਵਾਸਤੇ ਤਾਂ ਜੋ ਬਣਾ ਸਕੀਏ, ਜਿਹਦੇ ਨਾਲ ਇੱਕ ਚੰਗਾ ਮਾਹੌਲ ਸਿਰਜੇ ਔਰ ਚੰਗੀਆਂ ਚੰਗੀਆਂ ਖਬਰਾਂ ਉਹ ਪੰਜਾਬ ਦੇ ਲੋਕਾਂ ਨੂੰ ਦੇਣ। ਇਹਦੇ ਨਾਲ ਨਾਲ ਦੰਦਾਰੀ ਕਲਾਂ, ਮੁੱਲਾਪੁਰ ਐਂਡ ਜਗਰਾਉਂ ਰੇਲਵੇ ਸਟੇਸ਼ਨ ਹੈ ਜਿਹੜੇ, ਉਹਨਾਂ ਦੀ ਰੈਨੋਵੇਸ਼ਨ ਕਰਾਵਾਂਗੇ। ਮੈਨੂੰ ਲੱਗਦਾ ਕਿ ਇੱਕ ਖੂਬਸੂਰਤ ਨਮੂਨੇ ਵਾਲੇ ਉਹ ਰੇਲਵੇ ਸਟੇਸ਼ਨ ਹੋਣੇ ਚਾਹੀਦੇ, ਤਾਂ ਜੋ ਲੋਕ ਉੱਥੇ ਚੜ੍ਹਨ ਤਾਂ ਇਹ ਮਹਿਸੂਸ ਕਰਨ ਕਿ ਅਸੀਂ ਮੈਨਚੈਸਟਰ 'ਚ ਘੁੰਮ ਰਹੇ ਹਾਂ। ਇਹਦੇ ਨਾਲ ਨਾਲ multiple indoor stadium needs a special attention as its true potential has not been tapped. Will renovate and equip the stadium with the state of the art facilities and rename it to a Shaheed Sukhdev Thapar Indoor Stadium. ਜਿਹੜਾ ਇੰਡੋਰ ਸਟੇਡੀਅਮ ਹੈਗਾ, ਉਹਦੀ ਹਾਲਾਤ ਬਹੁਤ ਮਾੜੇ ਨੇ ਹੁਣ। ਮੈਨੂੰ ਲੱਗਦਾ ਕਿ ਸਾਨੂੰ ਉਹਦੀ ਰੈਨੋਵੇਸ਼ਨ ਕਰਨੀ ਚਾਹੀਦੀ ਹੈ ਔਰ ਸਾਰਾ ਕੁਝ ਉਹਦੇ ਵਿੱਚ ਜਿਹੜਾ ਵੀ ਹੋਣ ਵਾਲਾ ਉਹਨੂੰ ਠੀਕ ਕਰਾਈਏ ਤੇ ਉਹਦਾ ਨਾਮ ਅਸੀਂ ਸ਼ਹੀਦ ਥਾਪਰ ਇੰਡੋਰ ਸਟੇਡੀਅਮ ਦੇ ਨਾਂ ਨਾਲ ਉਸ ਇੰਡੋਰ ਸਟੇਡੀਅਮ ਨੂੰ ਜਾਣਿਆ ਜਾਵੇ। ਇਹ ਵੀ ਸਾਡੇ ਇਸ ਵਿਜ਼ਨ ਡਾਕੂਮੈਂਟ ਦਾ ਹਿੱਸਾ ਹੈ। ਨਾਲ ਦੀ ਨਾਲ ਅਸੀਂ ਜਿਹੜੇ ਨਾਲ ਦੇ ਸਾਡੇ ਵਿਲੇਜੇਸ ਦੇ ਲੁਧਿਆਣਾ ਦੇ ਹਲਕੇ ਦੇ, ਜਿਵੇਂ ਦਾਖਾ ਹੈ, ਜਿਵੇਂ ਗਿੱਲ ਹੈ, ਜਗਰਾਉਂ ਹੈ, ਅਸੀਂ ਨੈਸ਼ਨਲ ਏਅਰਪੋਰਟ ਜਿਹੜਾ ਹੈਗਾ ਹਲਵਾਰਾ, ਉਹ ਨਾਮ ਦਾ ਇੱਕ ਏਅਰਪੋਰਟ ਹੈਗਾ। ਸੋ ਮੈਨੂੰ ਲੱਗਦਾ ਕਿ ਇਹਨੂੰ ਚਲਾਉਣ ਦੇ ਵਿੱਚ ਸਾਨੂੰ ਆਪਣਾ ਉਹਨੂੰ ਕਹਿ ਦਿੱਤਾ ਗਿਆ ਕਿ it's a international airport, ਪਰ ਮੈਨੂੰ ਨਹੀਂ ਲੱਗਦਾ ਕੋਈ ਇੰਟਰਨੈਸ਼ਨਲ ਅੱਜ ਤੱਕ ਫਲਾਈਟ ਉੱਥੋਂ ਗਈ ਹੈ। ਮੈਨੂੰ ਤਾਂ ਲੱਗਦਾ ਕਿ ਉਹ ਦੇਸ਼ ਦੇ ਅੰਦਰ ਵੀ ਕੋਈ ਫਲਾਈਟ ਜਿਹੜੀ ਗਈ ਹੈ, ਕਦੇ ਦਿੱਲੀ ਜਾਂਦੀ ਸੀ, ਉਹ ਕਦੇ ਕਦੇ ਕੋਈ ਇੱਕ ਅੱਧੀ ਵਾਰੀ ਗਈ ਹੈ, ਅਦਰਵਾਈਜ਼ ਮੇਰਾ ਖਿਆਲ ਉਹ ਬੰਦ ਹੈ ਮੁਕੰਮਲ ਤੌਰ ਤੇ। ਇਹਨੂੰ ਚਲਾਵਾਂਗੇ ਔਰ ਇੱਥੋਂ ਇੰਟਰਨੈਸ਼ਨਲ ਫਲਾਈਟਸ ਜਾਣ, ਤਾਂ ਜੋ ਨੈਸ਼ਨਲ ਔਰ ਇੰਟਰਨੈਸ਼ਨਲ ਜਿਹੜਾ ਬਿਜ਼ਨਸ ਹੈ ਉਹ ਤਦ ਹੀ ਲੁਧਿਆਣਾ ਗਰੋ ਕਰ ਪਾਏਗਾ ਜੇ ਇੱਥੇ ਫਲਾਈਟਸ ਆਉਣਗੀਆਂ। ਜੇ ਉਹ ਫਲਾਈਟਸ ਹੀ ਨਹੀਂ ਆਏਗੀ, ਉਹ ਅੰਮ੍ਰਿਤਸਰ ਉਤਰੇਗੀ, ਉਹ ਚੰਡੀਗੜ੍ਹ ਉਤਰੇਗੀ, ਤਾਂ ਮੇਰਾ ਖਿਆਲ ਇਹਦੇ ਨਾਲ ਲੁਧਿਆਣਾ ਦਾ ਨੁਕਸਾਨ ਹੁੰਦਾ ਹੈ। ਸੋ ਇਹ ਰਹੇਗਾ ਕਿ ਇੱਥੋਂ ਇੰਟਰਨੈਸ਼ਨਲ ਫਲਾਈਟਸ ਚੱਲਣ, ਨੈਸ਼ਨਲ ਫਲਾਈਟਸ ਚੱਲਣ, ਡੋਮੈਸਟਿਕ ਫਲਾਈਟਸ ਚੱਲਣ, ਜਿਹਦੇ ਨਾਲ ਸਾਡੇ ਬਿਜ਼ਨਸ ਨੂੰ ਜ਼ਿਆਦਾ ਹੁਲਾਰਾ ਮਿਲੇਗਾ। Helicopter service to nearby business, religious and tourist destination shall be started. ਛੋਟਾ ਹੈਲੀਕਾਪਟਰ ਹੈ, ਜਿਵੇਂ ਗੁਜਰਾਤ ਦੇ ਵਿੱਚ ਮੈਂ ਕਈ ਜਗ੍ਹਾ ਤੇ ਦੇਖਿਆ ਕਿ 15 ਮਿੰਟ ਦੀ, 25 ਮਿੰਟ ਦੀ, ਔਰ ਸਸਤਾ ਬੜਾ ਹੈ। ਮੇਰਾ ਖਿਆਲ 2000 ਰੁਪਏ ਦੀ ਉਹਦੀ ਟਿਕਟ ਹੁੰਦੀ ਹੈ ਹੈਲੀਕਾਪਟਰ ਦੀ, ਕਈਆਂ ਦੀ 2500 ਦੀ ਹੁੰਦੀ ਹੈ। ਤੋ ਨੀਅਰ ਬਾਈ ਡੈਸਟੀਨੇਸ਼ਨ ਤੇ ਸਾਨੂੰ ਲੈ ਕੇ ਜਾ ਸਕਦੀ ਹੈ। ਸੋ ਸਾਡੀਆਂ ਰਿਲੀਜੀਅਸ ਪਲੇਸਿਸ ਵਾਸਤੇ ਅਸੀਂ ਆਉਣ ਵਾਲੇ ਸਮੇਂ 'ਚ ਇੱਥੋਂ ਹੈਲੀਕਾਪਟਰ ਚਲਾਉਣ ਦੀ, ਸਰਵਿਸਿਜ਼ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਫ੍ਰੀਕੁਐਂਸੀ ਆਫ ਲੋਕਲ ਟ੍ਰੇਨਸ, ਜਿੰਨਾ ਚਿਕਰ ਅਸੀਂ ਜ਼ਿਆਦਾ ਤੋਂ ਜ਼ਿਆਦਾ ਕਨੈਕਟੀਵਿਟੀ ਨਹੀਂ ਬਣਾਵਾਂਗੇ, ਨਾ ਤਾਂ ਉਹਦੇ ਨਾਲ ਟ੍ਰੈਫਿਕ ਘਟਣਾ ਹੈ ਤੇ ਨਾ ਲੁਧਿਆਣੇ ਦੇ ਵਿੱਚ ਵਪਾਰ ਵਧਣਾ ਹੈ। ਸੋ ਇਸ ਕਰਕੇ ਲੁਧਿਆਣਾ ਤੋਂ ਬਠਿੰਡਾ, ਲੁਧਿਆਣਾ ਤੋਂ ਚੰਡੀਗੜ੍ਹ ਔਰ ਐਕਸੈਟਰਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਜ਼ਿਆਦਾ ਫ੍ਰੀਕੁਐਂਸੀ, ਜ਼ਿਆਦਾ, ਜੇ ਇੱਕ ਟ੍ਰੇਨ ਜਾਂਦੀ ਹੈ ਤਾਂ ਤਿੰਨ ਟ੍ਰੇਨ ਜਾਣ, ਐਵੇਂ ਚੰਡੀਗੜ੍ਹ ਨੂੰ ਟ੍ਰੇਨ ਜਾਵੇ। ਸੋ ਇਹ ਕੋਸ਼ਿਸ਼ ਕਰਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਟ੍ਰੇਨਸ ਹੈਗੀਆਂ ਬਠਿੰਡਾ, ਕਿਉਂਕਿ ਇੱਧਰ ਮਾਲਵਾ ਨੂੰ, ਇੱਧਰ ਚੰਡੀਗੜ੍ਹ ਨੂੰ, ਕੋਸ਼ਿਸ਼ ਕਰਾਂਗੇ ਕਿ ਉਹਦਾ ਹੋਰ ਨੈਟਵਰਕ ਅਸੀਂ ਵਧਾਈਏ। ਇੱਕ intelligent traffic lights will be installed. Intelligent traffic lights, ਹੁਣ ਇਹ ਹੈ ਕਿ ਇੱਥੇ ਦਾ ਬੰਦਾ ਖੜਾ ਹੁੰਦਾ ਟ੍ਰੈਫਿਕ ਚੌਂਕ 'ਚ, ਉਹਦਾ ਕਹਿ ਦਿੰਦਾ ਕਿ ਭਾਈ ਲੰਘ ਜਾਓ। ਅਗਲੇ ਵਾਲੀਆਂ ਜਿਹੜੀਆਂ ਲਾਈਟਸ ਹੈ, ਉੱਥੇ ਕੋਈ ਬੰਦਾ ਨਹੀਂ ਹੈ। ਸੋ ਜਿਹੜੀਆਂ ਇੰਟੈਲੀਜੈਂਟ ਟ੍ਰੈਫਿਕ ਲਾਈਟਸ ਹੋਣਗੀਆਂ, ਉਹ ਦੇਖਣਗੇ ਕਿ ਜਿੱਥੇ ਜ਼ਿਆਦਾ ਹੁਣ ਜਿਹੜੇ ਪਾਸੇ ਕਰਾਊਡ ਖੜਾ ਹੈ, ਉਹ ਆਟੋਮੈਟਿਕਲੀ ਉਹ ਟਾਈਮਿੰਗ ਸ਼ਿਫਟ ਹੋ ਜਾਇਆ ਕਰੇਗਾ। ਸੋ ਇਹਦੇ ਨਾਲ ਮੈਨੂੰ ਲੱਗਦਾ ਕਿ ਕਾਫੀ ਟ੍ਰੈਫਿਕ ਦੇ ਵਿੱਚ ਆਉਣ ਵਾਲੇ ਸਮੇਂ 'ਚ ਸਹੂਲਤ ਮਿਲੇਗੀ, ਕਿਉਂਕਿ ਕਈਆਂ ਦਾ ਸਮਾਂ 2 ਮਿੰਟ ਦਾ ਹੈ, ਉੱਥੇ ਟ੍ਰੈਫਿਕ ਘੱਟ ਆ ਰਿਹਾ ਹੁੰਦਾ ਤੇ ਉਹ ਖੜੇ ਹੀ ਰਹਿੰਦੇ ਲੋਕ। ਸੋ ਇਹ ਅਸੀਂ ਆਲ ਓਵਰ ਜਿਹੜਾ ਇੰਟੈਲੀਜੈਂਟ ਟ੍ਰੈਫਿਕ ਲਾਈਟਸ, ਇਹ ਅਸੀਂ ਪੂਰੇ ਲੁਧਿਆਣਾ ਚ ਲਾਵਾਂਗੇ। Will ensure CCTV coverage throughout the city to help to maintaining the law and order. ਸਾਰੇ ਸ਼ਹਿਰ ਨੂੰ CCTV ਦੇ ਦੇਖ ਰੇਖ ਦੇ ਅੰਦਰ ਲੈ ਕੇ ਆਵਾਂਗੇ ਆਉਣ ਵਾਲੇ ਸਮੇਂ 'ਚ, ਤਾਂ ਜੋ ਲੁਧਿਆਣਾ ਦੇ ਵਪਾਰੀਆਂ ਦਾ ਜਿਹੜਾ ਅੱਜਕੱਲ ਫੀਅਰ ਹੈਗਾ, ਤੁਹਾਨੂੰ ਪਤਾ ਹੈ ਵੀ ਕਦੋਂ ਵੀ ਕਿਸੇ ਵੇਲੇ ਵੀ ਕਿਸੇ ਨੂੰ ਇਧਰੋਂ ਉਧਰੋਂ ਫੋਨ ਆ ਜਾਂਦਾ ਹੈ ਗੈਂਗਸਟਰਸ ਦਾ। ਵੈਸੇ ਵੀ ਲੋਕ ਡਰਦੇ ਨੇ ਕਿ ਰਾਤ ਨੂੰ ਅਗਰ ਜਦੋਂ ਆਪਦੀ ਦੁਕਾਨ ਵਧਾਉਂਦੇ ਨੇ ਜਾਂ ਸ਼ੋਰੂਮ ਵਧਾਉਂਦੇ ਨੇ, ਉਦੋਂ ਉਹਨਾਂ ਨੇ ਆਪਦੇ ਗੱਲੇ ਦੇ ਪੈਸੇ ਅਗਰ ਘਰੇ ਲੈ ਕੇ ਜਾਣੇ ਹੁੰਦੇ ਆ ਤਾਂ ਬੜਾ ਮਨ ਦੇ ਵਿੱਚ ਉਹਨਾਂ ਦੇ ਡਰ ਰਹਿੰਦਾ ਹੈ। ਸੋ ਸਾਰੇ ਲੁਧਿਆਣੇ ਨੂੰ ਅਸੀਂ ਆਉਣ ਵਾਲੇ ਸਮੇਂ 'ਚ CCTV coverage ਦੇ ਥੱਲੇ ਲੈ ਕੇ ਆਵਾਂਗੇ। ਨਾਲ ਹੀ ਨਾਲ railway over bridges, railway under bridges, underpass and over bridges shall be constructed. ਅਸੀਂ ਆਉਣ ਵਾਲੇ ਸਮੇਂ 'ਚ ਨਾ ਕੇਵਲ ਰੇਲਵੇ ਓਵਰਬ੍ਰਿਜ, ਨਾ ਕੇਵਲ railway under bridge, even under passes ਤੇ ਓਵਰ ਬ੍ਰਿਜਸ, ਇਹ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ, ਜਿਵੇਂ ਸਾਡੇ ਲੋਕਾਂ ਨੇ ਪਹਿਲਾਂ ਆਸ਼ੂ ਜੀ ਹਰਾਂ ਦੇ ਵੈਸਟ ਦੇ ਵਿੱਚ ਜਿਵੇਂ ਬਣੇ ਅੰਡਰਪਾਸ, ਮੈਂ ਸਮਝਦਾ ਕਿ ਅਗਰ ਇਹ ਨਾ ਹੁੰਦੇ ਤਾਂ ਅੱਜ ਲੁਧਿਆਣਾ ਨੂੰ ਸਾਹ ਨਹੀਂ ਆਉਣਾ ਸੀਗਾ। ਸੋ ਇਸ ਤਰ੍ਹਾਂ ਦੇ ਜਿੱਥੇ ਜਿੱਥੇ ਵੀ ਬਣਨ ਵਾਲੇ ਆ, ਪਾਂਡੇ ਸਾਹਿਬ ਦੇ ਇਲਾਕੇ 'ਚ ਬਣਨ ਵਾਲੇ ਆ, ਡਾਬਰ ਸਾਹਿਬ ਦੇ ਇਲਾਕੇ 'ਚ ਕਿਤੇ ਬਣ ਸਕਦੀ ਹੈ, ਕਿਉਂਕਿ ਮੈਂ ਉਸ ਰੋਜ਼ ਇਹ ਵਾਅਦੇ ਨਹੀਂ ਕਰਨਾ ਚਾਹੁੰਦਾ। I will talk about this metro ਹੁਣ ਮੈਟਰੋ ਹੈ, ਭੀੜਾ, ਮੈਨੂੰ ਲੋਕਾਂ ਨੇ ਦੱਸਿਆ ਕਿ ਮੈਟਰੋ ਤੇ ਬਹੁਤ ਸਾਰਾ ਕੰਮ ਹੋਇਆ ਵੇ। ਪਾਪੂਲੇਸ਼ਨ ਹੈ ਜਿਹੜੀ 40 ਲੱਖ ਹੋ ਗਈ ਹੈ ਹੁਣ ਲੁਧਿਆਣਾ ਦੀ, as per as my record 40 lakhs. ਸੋ ਮੈਨੂੰ ਲੱਗਦਾ ਕਿ ਇਹਦੇ ਵਾਸਤੇ ਸਾਨੂੰ well established, well equipped stadium across the city, ਆਉਣ ਵਾਲੇ ਸਮੇਂ 'ਚ ਕਾਫੀ ਹੋਰ ਸਾਨੂੰ ਛੋਟੇ ਛੋਟੇ ਸਟੇਡੀਅਮਸ ਅਲੱਗ-ਅਲੱਗ ਜਗ੍ਹਾ ਤੇ ਬਣਾਉਣੇ ਪੈਣਗੇ, ਜਿਹਦੇ ਨਾਲ ਸਾਡੇ ਲੋਕਾਂ ਨੂੰ ਜਿਹੜੀ 40 ਲੱਖ ਪਾਪੂਲੇਸ਼ਨ ਲੁਧਿਆਣਾ ਦੀ ਹੈਗੀ ਆ, ਉਹ ਲੋਕਾਂ ਨੂੰ ਰਾਹਤ ਆਉਣ ਵਾਲੇ ਸਮੇਂ 'ਚ ਮਿਲੇ। ਇਹ ਵੀ ਸਾਡੀ ਤਜਵੀਜ਼ ਦਾ, ਸਾਡੇ ਇਸ ਵਿਜ਼ਨ ਡਾਕੂਮੈਂਟ ਦਾ ਹਿੱਸਾ ਹੈਗਾ।